ਉਹਨਾਂ ਨੇ ਆਪਣੀ ਨੂੰਹ ਦੇ ਖਿਲਾਫ ਐਲੀਗੇਸ਼ਨ ਲਾਏ ਸੀਗੇ। ਜਿਹੜੀ ਨੂੰਹ ਹੈਗੀ ਆ ਸਾਡੀ, ਸਾਡੇ ਮੁੰਡੇ ਨੂੰ ਸਾਡੇ ਨਾਲ ਮਿਲਣ ਵਰਤਣ ਨਹੀਂ ਦਿੰਦੀ ਸੀ, ਉਹਨੂੰ ਤੰਗ ਪਰੇਸ਼ਾਨ ਬੜਾ ਕਰਦੀ ਸੀ। ਚੀਜ਼ ਕੰਜ਼ਿਊਮ ਕਰ ਲਈ ਆ ਤੇ ਜਿਸ ਕਰਕੇ ਉਹਦੀ ਡੈਥ ਹੋ ਗਈ ਹੈ। ਉਹਨਾਂ ਨੇ ਆਪਣੀ ਨੂੰਹ ਦੇ ਖਿਲਾਫ ਐਲੀਗੇਸ਼ਨ ਲਾਏ ਸੀਗੇ ਕਿ ਜੀ ਅੱਜ ਤੋਂ ਕਰੀਬ ਡੇਢ ਕੁ ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀਗੀ, ਤਾਂ ਦੋ ਕੁ ਮਹੀਨੇ ਇਹ ਕਿਰਾਏ 'ਤੇ ਰਹੇ ਨੇ। ਉਸ ਤੋਂ ਬਾਅਦ 'ਚੋਂ ਕਾਕਾ ਸਿੰਘ ਨੇ ਆਪਣੇ ਘਰ ਦੇ ਉੱਪਰ ਇੱਕ ਕਮਰਾ ਬਣਾ ਕੇ ਇਹਨਾਂ ਨੂੰ ਦੇ ਦਿੱਤਾ ਸੀਗਾ, ਉੱਥੇ ਰਹਿੰਦੇ ਸੀਗੇ। ਪਰ ਜੋ ਕਾਕਾ ਸਿੰਘ ਨੇ ਆਪਣੀ ਨੂੰਹ 'ਤੇ ਐਲੀਗੇਸ਼ਨ ਲਾਏ ਨੇ, ਉਹਨੇ ਇਹ ਕਿਹਾ ਕਿ ਜਿਹੜੀ ਨੂੰਹ ਹੈਗੀ ਆ ਸਾਡੀ, ਸਾਡੇ ਮੁੰਡੇ ਨੂੰ ਸਾਡੇ ਨਾਲ ਮਿਲਣ ਵਰਤਣ ਨਹੀਂ ਦਿੰਦੀ ਸੀ, ਉਹਨੂੰ ਤੰਗ ਪਰੇਸ਼ਾਨ ਬੜਾ ਕਰਦੀ ਸੀ।
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਰਿੰਦਰ ਕੁਮਾਰ ਉਹਦਾ ਨਾਮ ਹੈਗਾ ਜੀ, ਕਰੀਬ ਪੱਚੀ ਕੁ ਸਾਲ ਉਹਦੀ ਉਮਰ।
ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
ਕਾਕਾ ਸਿੰਘ ਦੇ ਬਿਆਨਾਂ ਦੇ ਉੱਤੇ ਉਹਦੀ ਨੂੰਹ ਦੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਦਰਜ ਕੀਤਾ ਗਿਆ। ਉਹਨਾਂ ਨੇ ਆਪਣੀ ਨੂੰਹ ਦੇ ਖਿਲਾਫ ਐਲੀਗੇਸ਼ਨ ਲਾਏ ਸੀਗੇ। ਜਿਹੜੀ ਨੂੰਹ ਹੈਗੀ ਆ ਸਾਡੀ, ਸਾਡੇ ਮੁੰਡੇ ਨੂੰ ਸਾਡੇ ਨਾਲ ਮਿਲਣ ਵਰਤਣ ਨਹੀਂ ਦਿੰਦੀ ਸੀ, ਉਹਨੂੰ ਤੰਗ ਪਰੇਸ਼ਾਨ ਬੜਾ ਕਰਦੀ ਸੀ। ਚੀਜ਼ ਕੰਜ਼ਿਊਮ ਕਰ ਲਈ ਆ ਤੇ ਜਿਸ ਕਰਕੇ ਉਹਦੀ ਡੈਥ ਹੋ ਗਈ ਹੈ। ਉਹਨਾਂ ਨੇ ਆਪਣੀ ਨੂੰਹ ਦੇ ਖਿਲਾਫ ਐਲੀਗੇਸ਼ਨ ਲਾਏ ਸੀਗੇ ਕਿ ਜੀ ਅੱਜ ਤੋਂ ਕਰੀਬ ਡੇਢ ਕੁ ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀਗੀ, ਤਾਂ ਦੋ ਕੁ ਮਹੀਨੇ ਇਹ ਕਿਰਾਏ 'ਤੇ ਰਹੇ ਨੇ। ਉਸ ਤੋਂ ਬਾਅਦ 'ਚੋਂ ਕਾਕਾ ਸਿੰਘ ਨੇ ਆਪਣੇ ਘਰ ਦੇ ਉੱਪਰ ਇੱਕ ਕਮਰਾ ਬਣਾ ਕੇ ਇਹਨਾਂ ਨੂੰ ਦੇ ਦਿੱਤਾ ਸੀਗਾ, ਉੱਥੇ ਰਹਿੰਦੇ ਸੀਗੇ। ਪਰ ਜੋ ਕਾਕਾ ਸਿੰਘ ਨੇ ਆਪਣੀ ਨੂੰਹ 'ਤੇ ਐਲੀਗੇਸ਼ਨ ਲਾਏ ਨੇ, ਉਹਨੇ ਇਹ ਕਿਹਾ ਕਿ ਜਿਹੜੀ ਨੂੰਹ ਹੈਗੀ ਆ ਸਾਡੀ, ਸਾਡੇ ਮੁੰਡੇ ਨੂੰ ਸਾਡੇ ਨਾਲ ਮਿਲਣ ਵਰਤਣ ਨਹੀਂ ਦਿੰਦੀ ਸੀ, ਉਹਨੂੰ ਤੰਗ ਪਰੇਸ਼ਾਨ ਬੜਾ ਕਰਦੀ ਸੀ।
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਰਿੰਦਰ ਕੁਮਾਰ ਉਹਦਾ ਨਾਮ ਹੈਗਾ ਜੀ, ਕਰੀਬ ਪੱਚੀ ਕੁ ਸਾਲ ਉਹਦੀ ਉਮਰ।
ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
ਕਾਕਾ ਸਿੰਘ ਦੇ ਬਿਆਨਾਂ ਦੇ ਉੱਤੇ ਉਹਦੀ ਨੂੰਹ ਦੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਦਰਜ ਕੀਤਾ ਗਿਆ। ਉਹਨਾਂ ਨੇ ਆਪਣੀ ਨੂੰਹ ਦੇ ਖਿਲਾਫ ਐਲੀਗੇਸ਼ਨ ਲਾਏ ਸੀਗੇ। ਜਿਹੜੀ ਨੂੰਹ ਹੈਗੀ ਆ ਸਾਡੀ, ਸਾਡੇ ਮੁੰਡੇ ਨੂੰ ਸਾਡੇ ਨਾਲ ਮਿਲਣ ਵਰਤਣ ਨਹੀਂ ਦਿੰਦੀ ਸੀ, ਉਹਨੂੰ ਤੰਗ ਪਰੇਸ਼ਾਨ ਬੜਾ ਕਰਦੀ ਸੀ। ਚੀਜ਼ ਕੰਜ਼ਿਊਮ ਕਰ ਲਈ ਆ ਤੇ ਜਿਸ ਕਰਕੇ ਉਹਦੀ ਡੈਥ ਹੋ ਗਈ ਹੈ। ਉਹਨਾਂ ਨੇ ਆਪਣੀ ਨੂੰਹ ਦੇ ਖਿਲਾਫ ਐਲੀਗੇਸ਼ਨ ਲਾਏ ਸੀਗੇ ਕਿ ਜੀ ਅੱਜ ਤੋਂ ਕਰੀਬ ਡੇਢ ਕੁ ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀਗੀ, ਤਾਂ ਦੋ ਕੁ ਮਹੀਨੇ ਇਹ ਕਿਰਾਏ 'ਤੇ ਰਹੇ ਨੇ। ਉਸ ਤੋਂ ਬਾਅਦ 'ਚੋਂ ਕਾਕਾ ਸਿੰਘ ਨੇ ਆਪਣੇ ਘਰ ਦੇ ਉੱਪਰ ਇੱਕ ਕਮਰਾ ਬਣਾ ਕੇ ਇਹਨਾਂ ਨੂੰ ਦੇ ਦਿੱਤਾ ਸੀਗਾ, ਉੱਥੇ ਰਹਿੰਦੇ ਸੀਗੇ। ਪਰ ਜੋ ਕਾਕਾ ਸਿੰਘ ਨੇ ਆਪਣੀ ਨੂੰਹ 'ਤੇ ਐਲੀਗੇਸ਼ਨ ਲਾਏ ਨੇ, ਉਹਨੇ ਇਹ ਕਿਹਾ ਕਿ ਜਿਹੜੀ ਨੂੰਹ ਹੈਗੀ ਆ ਸਾਡੀ, ਸਾਡੇ ਮੁੰਡੇ ਨੂੰ ਸਾਡੇ ਨਾਲ ਮਿਲਣ ਵਰਤਣ ਨਹੀਂ ਦਿੰਦੀ ਸੀ, ਉਹਨੂੰ ਤੰਗ ਪਰੇਸ਼ਾਨ ਬੜਾ ਕਰਦੀ ਸੀ।
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਰਿੰਦਰ ਕੁਮਾਰ ਉਹਦਾ ਨਾਮ ਹੈਗਾ ਜੀ, ਕਰੀਬ ਪੱਚੀ ਕੁ ਸਾਲ ਉਹਦੀ ਉਮਰ।
ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
ਕਾਕਾ ਸਿੰਘ ਦੇ ਬਿਆਨਾਂ ਦੇ ਉੱਤੇ ਉਹਦੀ ਨੂੰਹ ਦੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਦਰਜ ਕੀਤਾ ਗਿਆ।
ਉਹਨਾਂ ਨੇ ਆਪਣੀ ਨੂੰਹ ਦੇ ਖਿਲਾਫ ਐਲੀਗੇਸ਼ਨ ਲਾਏ ਸੀਗੇ। ਜਿਹੜੀ ਨੂੰਹ ਹੈਗੀ ਆ ਸਾਡੀ, ਸਾਡੇ ਮੁੰਡੇ ਨੂੰ ਸਾਡੇ ਨਾਲ ਮਿਲਣ ਵਰਤਣ ਨਹੀਂ ਦਿੰਦੀ ਸੀ, ਉਹਨੂੰ ਤੰਗ ਪਰੇਸ਼ਾਨ ਬੜਾ ਕਰਦੀ ਸੀ। ਚੀਜ਼ ਕੰਜ਼ਿਊਮ ਕਰ ਲਈ ਆ ਤੇ ਜਿਸ ਕਰਕੇ ਉਹਦੀ ਡੈਥ ਹੋ ਗਈ ਹੈ। ਉਹਨਾਂ ਨੇ ਆਪਣੀ ਨੂੰਹ ਦੇ ਖਿਲਾਫ ਐਲੀਗੇਸ਼ਨ ਲਾਏ ਸੀਗੇ ਕਿ ਜੀ ਅੱਜ ਤੋਂ ਕਰੀਬ ਡੇਢ ਕੁ ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀਗੀ, ਤਾਂ ਦੋ ਕੁ ਮਹੀਨੇ ਇਹ ਕਿਰਾਏ 'ਤੇ ਰਹੇ ਨੇ। ਉਸ ਤੋਂ ਬਾਅਦ 'ਚੋਂ ਕਾਕਾ ਸਿੰਘ ਨੇ ਆਪਣੇ ਘਰ ਦੇ ਉੱਪਰ ਇੱਕ ਕਮਰਾ ਬਣਾ ਕੇ ਇਹਨਾਂ ਨੂੰ ਦੇ ਦਿੱਤਾ ਸੀਗਾ, ਉੱਥੇ ਰਹਿੰਦੇ ਸੀਗੇ। ਪਰ ਜੋ ਕਾਕਾ ਸਿੰਘ ਨੇ ਆਪਣੀ ਨੂੰਹ 'ਤੇ ਐਲੀਗੇਸ਼ਨ ਲਾਏ ਨੇ, ਉਹਨੇ ਇਹ ਕਿਹਾ ਕਿ ਜਿਹੜੀ ਨੂੰਹ ਹੈਗੀ ਆ ਸਾਡੀ, ਸਾਡੇ ਮੁੰਡੇ ਨੂੰ ਸਾਡੇ ਨਾਲ ਮਿਲਣ ਵਰਤਣ ਨਹੀਂ ਦਿੰਦੀ ਸੀ, ਉਹਨੂੰ ਤੰਗ ਪਰੇਸ਼ਾਨ ਬੜਾ ਕਰਦੀ ਸੀ।
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਰਿੰਦਰ ਕੁਮਾਰ ਉਹਦਾ ਨਾਮ ਹੈਗਾ ਜੀ, ਕਰੀਬ ਪੱਚੀ ਕੁ ਸਾਲ ਉਹਦੀ ਉਮਰ ਆ।
ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
ਅਹ ਕਾਕਾ ਸਿੰਘ ਦੇ ਬਿਆਨਾਂ ਦੇ ਉੱਤੇ ਉਹਦੀ ਨੂੰਹ ਦੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਦਰਜ ਕੀਤਾ ਗਿਆ।